ਥੱਪੜ ਪੁੱਠੀ ਕਰ ਦੂੰ, ਉੱਥੇ ਲਮਕਾ ਦੂੰ।
ਬੇਬੇ, ਤੂੰ ਮੈਨੂੰ ਹੱਥ ਲਾ ਕੇ ਦਿਖਾ, ਦੇਖੀ ਤੇਰਾ ਬੰਦਾ ਬਣਾਉਂਦੀ ਤੈਨੂੰ।
ਤੂੰ ਤੈਨੂੰ ਪਤਾ ਨੀ ਮੈਂ ਕੀ ਚੀਜ਼ ਆ।
ਤੂੰ ਵੀ ਫਿਰ ਦੇਖ ਲਈ ਤੇਰਾ ਮੈਂ ਕੀ ਹਾਲ ਕਰੂੰ ਜੇ ਮੈਨੂੰ ਹੱਥ ਲਾ ਕੇ ਦਿਖਾ।
ਹਾਂ। ਪੁੱਤ, ਕੀ ਕਰਾਂ, ਤੂੰ ਦੇਖ ਹੀ ਲਿਆ ਹੁਣ।
ਚੱਲ ਕੋਈ ਨਾ ਤਾਈ, ਛੱਡ, ਤੂੰ ਚੁੱਪ ਕਰ ਜਾ।
ਬਸ ਕੀ ਕਰਾਂ?
ਕੋਈ ਨਾ, ਚੁੱਪ ਕਰ ਜਾ, ਰਾਜ ਆਉਂਦੀ ਹੈ।
ਨੀ ਭੈਣੇ, ਮੈਨੂੰ ਵੀ ਤੇਰੀ ਸਮਝ ਲੱਗ ਗਈ, ਤੂੰ ਸਾਰੀ ਦਿਨ ਮੇਰੀ ਸੱਸ ਕੋ ਕਾਹਤੋਂ ਬੈਠੀ ਰਹਿਨੀ ਐ? ਮੇਰੀ ਸੱਸ ਨੂੰ ਆਗੋ ਸਿਖਾਉਣੀ ਐ ਤੂੰ ਆ ਕੇ?
ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ ਤੇਰੀ ਸੱਸ ਨੂੰ। ਕੀ ਸੀ ਡਾਇਲੌਗ ਭੁੱਲ ਗਿਆ ਮੈਨੂੰ।
ਮੈਨੂੰ ਵੀ ਸਮਝ ਲੱਗ ਗਈ ਮੇਰੀ ਸੱਸ ਕੋ ਕਾਹਤੋਂ ਸਾਰੀ ਦਿਹਾੜੀ ਤੂੰ ਬੈਠੀ ਰਹਿਨੀ ਆ।
ਰਾਜ ਆਉਂਦੀ।
ਤੇ ਭੈਣੇ, ਮੈਨੂੰ ਵੀ ਤੇਰੀ ਸਮਝ ਲੱਗ ਗਈ, ਸਾਰੀ ਦਿਨ ਤੂੰ ਮੇਰੇ ਸੱਸ ਕੋ ਕਾਹਤੋਂ ਬੈਠੀ ਰਹਿਨੀ ਐ। ਨਾਲੇ ਮੈਨੂੰ ਵੀ ਪਤਾ ਹੀ ਆ ਕਿਹੜੀਆਂ ਤੂੰ ਤੱਤੀਆਂ ਲਾ ਕੇ ਆਪਦੀ ਸੱਸ ਨੂੰ ਦਿੰਨੀ ਆ।
ਨਾ ਦਿੰਦੀ ਨੀ, ਤੈਨੂੰ ਬੜਾ ਪਤਾ ਵਾ, ਮੈਂ ਤਾਂ ਦੋ ਟਾਈਮ ਲਾ ਲਾ ਦਿੰਨੀ ਆ ਵੀ ਸੱਸ ਨੂੰ।
ਤੂੰ ਇਹਦੇ ਨਾਲ ਲੜਨ ਲੱਗ ਗਈ, ਮੇਰੇ ਨਾਲ ਤਾਂ ਲੜਦੀ ਓ ਲੜਦੀ ਸੀ। ਗੱਲ ਰਹਿਣਾ ਦੇ ਉਹਨਾਂ ਨਾਲ।
ਬੇਬੇ ਤਾਂ ਜਿਹੜਾ ਰਾਜ ਬੋਲਦੀ ਸੀ ਬੋਲਦੀ ਸੀ, ਹੁਣ ਤੂੰ ਵੀ ਇੰਨਾ ਨਾ ਬੋਲਦੀ ਆ। ਮੈਂ ਤਾਂ ਤੇਰੀ ਇੰਨੀ ਕਦਰ ਕਰਦੀ ਸੀ।